ਬਾਦਲ ਜਿਹੜਾ ਦਲ ਹੈ ਉਹ ਆਪ ਹੀ ਛੱਡ ਕੇ ਪਾਸੇ ਹੋ ਗਿਆ। ਅਸੀਂ ਹੁਣ ਕੀ ਕਹਿ ਸਕਦੇ ਹਾਂ? ਅਸੀਂ ਤਾਂ ਉਹਨਾਂ ਨੂੰ ਵੀ ਸੱਦਾ ਦਿੱਤਾ ਸੀ ਵੀ ਵੀ ਆਓ ਤੁਸੀਂ ਇਕੱਠੇ ਸ਼ਾਮਲ ਹੋ। ਸਾਡੇ ਜੋ ਅਸੀਂ ਕਿਸੇ ਨੇ ਕੋਈ ਅਹੁਦੇ ਦੀ ਮੰਗ ਨਹੀਂ ਕੀਤੀ। ਇਹ ਹੁਣ ਗਿਆਨੀ ਜੀ ਆਪ ਫੈਸਲਾ ਕਰਨਾ, ਉਹਨਾਂ ਨੇ ਕਿਹਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਤਾਂ ਉਹ ਸਾਰੀ ਉਸ ਉਹਨਾਂ ਦਾ ਸਹਿਯੋਗ, ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਮਿਲਣਗੀਆਂ ਉਹਨਾਂ ਦਾ ਸਹਿਯੋਗ ਕਰਾਂਗੇ। ਤੇ ਇਹੀ ਜਿਹੜੀ ਹੈ ਇਸੇ ਤਰ੍ਹਾਂ ਅਸੀਂ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਿਹੜੇ ਹੈਗੇ ਨੇ, ਉਹਨਾਂ ਨਾਲ ਏਜੰਡਾ ਬੇਸਡ ਅਸੀਂ ਹਰ ਤਰ੍ਹਾਂ ਦਾ ਤੁਰਨ ਨੂੰ ਤਿਆਰ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਸੀ। ਅਸੀਂ ਤਾਂ ਸਾਰੇ ਹੀ ਜਿਹੜੇ ਪੰਥ ਹਿਤੈਸ਼ੀਆਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਥ ਦਿਓ, ਗਿਆਨੀ ਜੀ ਦਾ ਤੇ ਬੀਬੀ ਜੀ ਦਾ ਸਾਥ ਦਿਓ, ਤਾਂ ਕਿ ਦੁਬਾਰੇ ਉਹ ਜੋ ਸੋਚ ਹੈ ਪੰਥਕ ਉਹਨੂੰ ਦੁਬਾਰੇ ਉਜਾਗਰ ਕੀਤਾ ਜਾ ਸਕੇ, ਪੰਜਾਬ ਨੂੰ ਚੰਗੀ ਸੇਧ ਦਿੱਤੀ ਜਾ ਸਕੇ ਅਤੇ ਕੌਮ ਦੀ ਚੰਗੀ ਅਗਵਾਈ ਜਿਹੜੀ ਹੈ, ਵਧੀਆ ਅਗਵਾਈ ਹੈ, ਦੋਨੇ ਲੀਡਰ ਕਰਨ ਦੇ ਸਮਰੱਥ ਨੇ। ਸੋ ਆਸ ਕਰਦੇ ਹਾਂ ਵੀ ਸਮੁੱਚੀ ਸੰਗਤ ਵੀ ਤੇ ਅਕਾਲੀ ਦਲ ਦੇ ਜਿਹੜੇ ਸਾਰੇ ਆਗੂ ਤੇ ਲੀਡਰ ਇਹਨਾਂ ਦਾ ਪੂਰਾ ਸਹਿਯੋਗ ਦੇਣਗੇ। ਜਿਹੜੇ ਕੋਈ ਅੱਜ ਬਾਦਲ ਦਲ ਦੇ ਵਿੱਚ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਉਹ ਵੀ ਉਹਨਾਂ ਨੂੰ ਛੱਡ ਕੇ ਤਿਆਗ ਕੇ ਜਿਹੜਾ ਹੈ ਕੌਮ ਦੀ ਭਾਵਨਾ ਦੇ ਮਗਰ ਲੱਗਣ ਤੇ ਇਹਨਾਂ ਦਾ ਸਾਥ ਦੇਣ।
ਹਾਂ, ਅਕਾਲੀ ਦਲ ਇਕੱਠਾ ਕਿਉਂ ਨਹੀਂ ਹੋ ਸਕਦਾ ਜੀ? ਕਿਉਂਕਿ ਜਿਵੇਂ ਹੁਣ ਗਰਬੇ
ਨਹੀਂ, ਇਕੱਠਾ ਦਾ ਤਾਂ ਦੇਖੋ ਗੱਲ ਇਹ ਹੈ ਵੀ ਇਕੱਠੇ ਦਾ ਤਾਂ ਅਕਾਲ ਤਖਤ ਸਾਹਿਬ ਨੇ ਬੜਾ ਵਧੀਆ ਫੈਸਲਾ ਦਿੱਤਾ ਸੀ ਅਕਾਲ ਤਖਤ ਸਾਹਿਬ ਤੇ ਦੋ ਦਸੰਬਰ ਦਾ। ਉਹ ਅਕਾਲੀ ਦਲ ਨੂੰ ਇਕੱਠੇ ਕਰਨ ਵਾਸਤੇ, ਸਾਰੇ ਪੰਥ ਨੂੰ ਇਕੱਠੇ ਕਰਨ ਵਾਸਤੇ ਜਿਹੜਾ ਇੱਕ ਦਿਸ਼ਾ ਉਹਨਾਂ ਨੇ ਦਿੱਤੀ ਸੀ ਜੋ ਸੱਤ ਮੈਂਬਰੀ ਕਮੇਟੀ ਦੇ ਰਾਹੀਂ ਭਰਤੀ ਕਰਨ ਦੀ, ਤੇ ਉਹ ਪੰਜ ਮੈਂਬਰੀ ਜਿਹੜੀ ਸੱਤ ਮੈਂਬਰ ਚਲੋ ਦੋ ਅਸਤੀਫਾ ਦੇ ਗਏ ਤੇ ਜਿਹੜੇ ਪੰਜ ਮੈਂਬਰ ਰਹਿ ਗਏ ਉਹਨਾਂ ਨੇ ਭਰਤੀ ਕੀਤੀ ਹੈ। ਸੋ ਇਹ ਪੰਥ ਨੂੰ ਇਕੱਠਾ ਕਰਕੇ ਹੀ ਭਰਤੀ ਕੀਤੀ ਗਈ ਹੈ। ਸਾਰੀਆਂ ਧਿਰਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ, ਬੜੀਆਂ ਨਵੀਆਂ ਧਿਰਾਂ। ਤੁਸੀਂ ਦੇਖੋ ਰਵਿੰਦਰ ਸਿੰਘ ਜੀ, ਉਹਨਾਂ ਨੇ ਆਪਦਾ ਪਾਰਟੀ ਭੰਗ ਕਰਤੀ। ਅਜੇਪਾਲ ਸਿੰਘ ਬਰਾੜ ਸਤਲੁਜ ਮਿਸ਼ਨ ਦੇ ਜਿਹੜੇ ਬਹੁਤ ਵੱਡਾ ਸਮਾਜ ਕਾਰਜ ਚੱਲ ਕਰ ਰਹੇ ਨੇ, ਉਹ ਵੀ ਜਿਹੜਾ ਹੈ ਇਸ ਭਰਤੀ ਵਿੱਚ ਸ਼ਾਮਲ ਹੋਏ। ਹੋਰ ਬਹੁਤ ਲੋਕ ਸੰਗਤ ਹੈ ਜਿਹੜੀ ਸੰਤ ਮਹਾਂਪੁਰਖ ਉਹਨਾਂ ਨੇ ਸਹਿਯੋਗ ਦਿੱਤਾ। ਸੋ ਇਹ ਸਾਰੀ ਇੱਕ ਜਿਹੜਾ ਉਪਰਾਲਾ ਸੀ ਇਹ ਪੰਜ ਮੈਂਬਰੀ ਕਮੇਟੀ ਦਾ, ਇਹ ਸਾਰੀ ਕੌਮ ਨੂੰ ਇਕੱਠੇ ਕਰਨ ਲਈ ਸੀ। ਇਹ ਤਾਂ ਬਾਦਲ ਜਿਹੜਾ ਦਲ ਹੈ ਉਹ ਆਪ ਹੀ ਛੱਡ ਕੇ ਪਾਸੇ ਹੋ ਗਿਆ। ਅਸੀਂ ਹੁਣ ਕੀ ਕਹਿ ਸਕਦੇ ਹਾਂ? ਅਸੀਂ ਤਾਂ ਉਹਨਾਂ ਨੂੰ ਵੀ ਸੱਦਾ ਦਿੱਤਾ ਸੀ ਵੀ ਵੀ ਆਓ ਤੁਸੀਂ ਇਕੱਠੇ ਸ਼ਾਮਲ ਹੋ।
ਇੱਕ ਬਲਦੀਪ ਸਿੰਘ ਮਾਨ ਜਿਹੜੇ ਪਿੱਛੇ ਪਿਛਲੇ ਇਹਦੇ ਟਾਈਮ ਵਿੱਚ ਸੁਖਬੀਰ ਬਾਦਲ ਨਾਲ ਚਲੇ ਗਏ ਸੀ, ਉਹਦੇ ਬਾਰੇ।
ਦੇਖੋ ਸਾਡੇ ਬੜੇ ਸਤਿਕਾਰਯੋਗ ਬਜ਼ੁਰਗਾਂ ਸਮਾਨ ਉਹ ਆਗੂ ਨੇ, ਪਰ ਮੈਂ ਸਮਝਦਾ ਕਿ ਉਹ ਬਹੁਤ ਵੱਡੀ ਉਹਨਾਂ ਨੇ ਗਲਤੀ ਕਰ ਲਈ ਹੈ। ਚਲੋ ਫੈਸਲਾ ਉਹਨਾਂ ਦਾ ਆਪਦਾ ਹੈ, ਕਿਸ ਦਬਾਅ ਥੱਲੇ ਕੀਤੀ, ਕਿਵੇਂ ਕੀਤੀ, ਇਹਦੇ ਬਾਰੇ ਤਾਂ ਮੈਂ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਕਿਤੇ ਨਾ ਕਿਤੇ ਮੈਂ ਇਹ ਮਹਿਸੂਸ ਕਰਦਾ ਵੀ ਉਹ ਬੜੇ ਖੁਸ਼ ਹੋ ਕੇ ਨਹੀਂ ਗਏ, ਬੜਾ ਮਨੋਂ ਨਹੀਂ ਗਏ, ਜੋ ਮੇਰੇ ਕੋਲ ਜੋ ਮੈਨੂੰ ਪਤਾ ਚੱਲਿਆ। ਚਲੋ ਅਸੀਂ ਤਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਕਰਦੇ ਰਹਾਂਗੇ, ਪਰ ਮੈਨੂੰ ਇਹ ਮਹਿਸੂਸ ਹੁੰਦਾ ਮੈਨੂੰ ਇਹ ਮਹਿਸੂਸ ਹੁੰਦਾ ਵੀ ਉਹ ਜਿਹੜੀ ਗਲਤੀ ਹੈ ਉਹਨਾਂ ਨੂੰ ਵੀ ਜਲਦੀ ਜਿਹੜਾ ਇਸ ਚੀਜ਼ ਦਾ ਅਹਿਸਾਸ ਹੋਏਗਾ ਵੀ ਉਹਨਾਂ ਨੇ ਗਲਤੀ ਕੀਤੀ। ਬਿਲਕੁਲ ਜਿਹੜੀ ਹੈ ਤੁਹਾਨੂੰ ਗਿਆਨੀ ਜੀ ਨੇ ਵੀ ਉਸ ਦਿਨ ਗੱਲ ਕੀਤੀ ਹੈ, ਸਾਰੀ ਪਾਰਟੀ ਨੇ ਗੱਲ ਕੀਤੀ ਹੈ ਵੀ ਅਸੀਂ ਤਾਂ ਕੋਈ ਵੀ ਪੰਥਕ ਧਿਰ ਨਾਲ ਆਉਣਾ ਚਾਹੁੰਦੀ ਹੈ, ਇਕੱਠੇ ਰਲ ਕੇ ਕੰਮ ਕਰਨਾ ਚਾਹੁੰਦੀ ਹੈ, ਅਸੀਂ ਤਾਂ ਤਿਆਰ ਹਾਂ।
ਪਰ ਇਹ ਵੀ ਆਪਦਾ ਹਉਮੈ ਤਿਆਗ ਕੇ, ਆਪਦੇ ਲਾਲਸਾ ਛੱਡ ਕੇ ਉਹ ਸਾਥ ਦੇਣ। ਸਾਡੇ ਜੋ ਅਸੀਂ ਕਿਸੇ ਨੇ ਕੋਈ ਅਹੁਦੇ ਦੀ ਮੰਗ ਨਹੀਂ ਕੀਤੀ। ਇਹ ਹੁਣ ਗਿਆਨੀ ਜੀ ਆਪ ਫੈਸਲਾ ਕਰਨਾ ਉਹਨਾਂ ਨੇ ਵੀ ਕਿਹਨੂੰ ਕਿਹੜੀ ਜ਼ਿੰਮੇਵਾਰੀ ਦਿੱਤੀ ਹੈ। ਅਸੀਂ ਤਾਂ ਉਹ ਸਾਰੀ ਉਸ ਉਹਨਾਂ ਦਾ ਸਹਿਯੋਗ, ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਮਿਲਣਗੀਆਂ ਉਹਨਾਂ ਦਾ ਸਹਿਯੋਗ ਕਰਾਂਗੇ। ਤੇ ਇਹੀ ਜਿਹੜੀ ਹੈ ਇਸੇ ਤਰ੍ਹਾਂ ਅਸੀਂ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਿਹੜੇ ਹੈਗੇ ਨੇ ਉਹਨਾਂ ਨਾਲ ਏਜੰਡਾ ਬੇਸਡ ਅਸੀਂ ਹਰ ਤਰ੍ਹਾਂ ਦਾ ਤੁਰਨ ਨੂੰ ਤਿਆਰ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਸੀ।
ਦੇਖ ਰਹੇ ਹਾਂ ਵੀ ਸਰਕਾਰ ਬਹੁਤ ਜਲਦੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਕਰਾਉਣ ਜਾ ਰਹੀ ਹੈ, ਕੀ ਕਹੋਗੇ ਇਸ ਨੂੰ?
ਉਹ ਬਿਲਕੁਲ ਚੋਣ ਹੋਣੀ ਚਾਹੀਦੀ ਹੈ, ਪਹਿਲਾਂ ਹੀ ਤਕਰੀਬਨ ਕਈ ਸਾਲ ਲੇਟ ਹੈ ਚੋਣ, ਪਰ ਜਿਵੇਂ ਇਹਨਾਂ ਨੇ ਨਵੇਂ ਬਲਾਕ ਤੋੜ ਕੇ ਪੁਰਾਣੇ ਬਲਾਕਾਂ ਨੂੰ ਬਣਾਏ ਨੇ, ਬਿਨਾਂ ਪਿੰਡਾਂ ਦੀਆਂ ਪੰਚਾਇਤਾਂ ਦੀ ਸਲਾਹ ਲਏ, ਬਿਨਾਂ ਉੱਥੋਂ ਦੇ ਜਿਹੜੇ ਵਸਨੀਕਾਂ ਦੀ ਸਲਾਹ ਲਏ, ਆਪ ਹੀ ਜਿਹੜਾ ਇਹ ਇਹਨਾਂ ਨੇ ਭੰਨਤੋੜ ਕੀਤੀ ਹੈ, ਉਹ ਮਾੜੀ ਗੱਲ ਹੈ। ਤੇ ਮੈਂ ਸਮਝਦਾ ਉਹ ਵੀ ਸਿਰਫ ਆਪਦਾ ਕਬਜ਼ਾ ਕਰਨ ਵਾਸਤੇ ਇਹਨਾਂ ਨੇ ਸਾਰਾ ਕੁਝ ਕੀਤਾ ਹੈਗਾ। ਆ ਮੇਰੇ ਕੋਲ ਸਰਪੰਚ ਸਾਹਿਬ ਖੜੇ ਆ ਸੰਗਤਪੁਰੇ ਤੋਂ, ਕਹਿੰਦੇ ਇਹਨਾਂ ਦੇ ਪਿੰਡ ਨੂੰ, ਇਹਨਾਂ ਦੇ ਬਾਰਾਂ ਪਿੰਡਾਂ ਨੂੰ ਤੋੜ ਕੇ ਜਿਹੜਾ ਸੰਗਰੂਰ ਨਾਲ ਲਾਤਾ। ਇਹਨਾਂ ਦਾ ਸੰਗਰੂਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਸਾਰੇ ਭਵਾਨੀਗੜ੍ਹ ਨਾਲ ਜੁੜੇ ਹੋਏ ਨੇ ਪੁਰਾਣੇ ਸ਼ੁਰੂ ਤੋਂ। ਭਵਾਨੀਗੜ੍ਹ ਤੋਂ ਤਾਂ ਇਹ ਚਾਰ ਪੰਜ ਕਿਲੋਮੀਟਰ ਤੇ ਨੇ ਤੇ ਸੰਗਰੂਰ ਇਹਨਾਂ ਨੂੰ ਪੈ ਜਾਂਦਾ ਮੈਨੂੰ ਤਾਂ ਵੀਹ ਪੱਚੀ ਕਿਲੋਮੀਟਰ। ਤੇ ਇਹਨਾਂ ਦੀ ਇਹਨਾਂ ਦੀ ਕਿਸੇ ਦੀ ਕੋਈ ਸਲਾਹ ਨਹੀਂ ਲਈ, ਸਰਕਾਰ ਆਪ ਹੁਦਰੀਆਂ ਕਰ ਰਹੀ ਹੈ। ਜੇ ਕੁਝ ਫੈਸਲੇ ਕਰਨੇ ਹੁੰਦੇ ਘੱਟੋ ਘੱਟ ਜਿਹੜੇ ਲੋਕਾਂ ਦੇ ਵਾਸਤੇ ਫੈਸਲਾ ਹੋ ਰਿਹਾ ਉਹਨਾਂ ਨੂੰ ਤਾਂ ਪੁੱਛ ਲਓ ਵੀ ਤੁਸੀਂ ਖੁਸ਼ ਹੋ ਜਾ ਕੇ।
ਅਹ ਢੀਂਡਸਾ ਸਾਹਿਬ, ਤੁਹਾਡੇ ਵੱਲੋਂ ਕੋਈ ਤਿਆਰੀ ਕਰੋਗੇ ਬਲਾਕ ਸੰਮਤੀ ਦੇ ਲਈ, ਜ਼ਿਲ੍ਹਾ ਪ੍ਰੀਸ਼ਦ ਲਈ ਤੁਹਾਡੇ ਪਾਰਟ ਮਤਲਬ ਉਹ ਪਾਰਟੀ ਦੇ ਲਈ?
ਅਸੀਂ ਪਾਰਟੀ ਦੇ ਬਹਿ ਕੇ ਦੇਖੋ, ਸਾਡੇ ਸਾਰੇ ਆਗੂ ਜਿਹੜੇ ਪਿੰਡਾਂ ਦੇ ਵਿੱਚ ਵਰਕਰ ਤੇ ਆਗੂ ਸਾਰੇ ਬੈਠੇ ਨੇ, ਉਹ ਸਾਰੇ ਚਾਹਵਾਨ ਨੇ ਕਿ ਅਸੀਂ ਚੋਣ ਲੜੀਏ, ਪਰ ਵੱਡਾ ਫੈਸਲਾ ਆਖਰ ਫੈਸਲਾ ਜਿਹੜਾ ਪਾਰਟੀ ਲੈਵਲ ਤੇ ਹੋਊਗਾ, ਜਿਵੇਂ ਪਾਰਟੀ ਫੈਸਲਾ ਕਰੂਗੀ ਉਵੇਂ ਅਸੀਂ ਕਰਾਂਗੇ।
ਹਾਂ, ਲੋਕਾਂ ਦੇ ਮਨਾਂ 'ਚ ਇੱਕ ਡਰ ਹੈ, ਜਿਵੇਂ ਸਰਪੰਚੀ ਦੀਆਂ ਚੋਣਾਂ ਟਾਈਮ ਧੱਕਾ ਬਹੁਤ ਜ਼ਿਆਦਾ ਹੋਇਆ, ਇਸ ਵਾਰ ਵੀ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਵੀ ਕਿਤੇ ਫਿਰ ਉਹੀ ਕੰਮ ਨਾ ਹੋ ਜਾਣ, ਕਾਗਜ਼ ਕੈਂਸਲ ਕਰਨਾ ਜਾਂ।
ਨਹੀਂ, ਡਰ ਤਾਂ ਬਿਲਕੁਲ ਸੱਚਾ ਹੈ ਲੋਕਾਂ ਦਾ। ਇਹਨਾਂ ਨੇ ਧੱਕੇ ਕੀਤੇ ਨੇ ਤੇ ਹੁਣ ਵੀ ਮੈਨੂੰ ਲੱਗਦਾ ਧੱਕੇ ਕਰਨਗੇ। ਪਹਿਲਾਂ ਤਾਂ ਚਲੋ ਬਿਨਾਂ ਨਿਸ਼ਾਨ ਤੋਂ ਲੜੀ ਸੀ ਪਿਛਲੀ ਚੋਣ ਤਾਂ ਪਾਰਟੀਆਂ ਨੇ ਬਿਨਾਂ, ਹੁਣ ਤਾਂ ਨਿਸ਼ਾਨ ਤੇ ਲੜਨੀ ਹੈ, ਹੁਣ ਤਾਂ ਇਹਨਾਂ ਨੇ ਧੱਕਾ ਕਰਨਾ ਹੀ ਕਰਨਾ ਹੈਗਾ। ਆਪਦੀ ਜਿਹੜੀ ਹੈ ਪਾਰਟੀ ਦੇ ਜਿਹੜੇ ਚੇਅਰਮੈਨ ਬਣਾਉਣ ਖਾਤਰ ਇਹ ਸਾਰਾ ਕੁਝ ਕਰਨਗੇ। ਪਰ ਮੈਂ ਤਾਂ ਇੱਕ ਤਾਂ ਸਟੇਟ ਇਲੈਕਸ਼ਨ ਕਮਿਸ਼ਨਰ ਨੂੰ ਬੇਨਤੀ ਕਰਦਾ, ਇੱਕ ਮੈਂ ਕੋਰਟਸ ਨੂੰ, ਹਾਈ ਕੋਰਟ ਨੂੰ ਬੇਨਤੀ ਕਰਦਾ ਕਿ ਜਦ ਵੀ ਕੋਈ ਐਸੀ ਧੱਕਾਸ਼ਾਹੀ ਧਿਆਨ ਵਿੱਚ ਆਉਂਦੀ ਹੈ ਉਹਦੇ ਤੇ ਇਮੀਡੀਏਟ ਕਾਰਵਾਈ ਕਰਨੀ ਚਾਹੀਦੀ ਹੈ। ਜਦ ਡਿਲੇ ਹੋ ਜਾਂਦੀ ਹੈ ਤਾਂ ਫਿਰ ਜਿਹੜਾ ਨਿਆਂ ਹੈ ਉਦੋਂ ਤੱਕ ਚਾਰ ਪੰਜ ਸਾਲ ਲੰਘ ਜਾਂਦੇ ਨੇ ਤੇ ਜਿਹੜੇ ਜਿਨ੍ਹਾਂ ਨਾਲ ਧੱਕਾ ਹੋਇਆ ਹੁੰਦਾ ਉਹਨਾਂ ਨੂੰ ਸਮੇਂ ਸਿਰ ਨਿਆਂ ਨਹੀਂ ਮਿਲਦਾ ਤੇ ਉਹ ਵੰਚਿਤ ਹੋ ਜਾਂਦੇ।